ਬਿਤੀ ਰਾਤ ਡੇਰਾ ਬਾਬਾ ਨਾਨਕ ਦੇ ਪਿੰਡ ਸਰਵਾਲੀ ਵਿੱਚ ਲੰਗਰ ਦੀ ਸੇਵਾ ਕਰਕੇ ਘਰ ਵਾਪਸ ਪਰਤ ਰਹੇ ਬਜ਼ੁਰਗ ਜੋੜੇ ਨੇ ਅਣਪਛਾਤੇ ਲੋਕਾਂ ਵੱਲੋਂ ਚੁਲਾਈ ਗਈ ਗੋਲੀ ਲੱਗਣ ਕਰਕੇ ਬਜ਼ੁਰਗ ਦੀ ਮੌਤ ਹੋ ਗਈ ਅਤੇ ਬਜ਼ੁਰਗ ਆਰਤ ਗੰਬੀਰ ਵਿੱਚ ਜ਼ਖਮੀ ਹੋ ਗਈ ਜਿਸ ਨੂੰ ਗੰਬੀਰ ਹਾਲਤ ਚ ਦੇਖਦਿਆਂ ਹੋਇਆ ਅੰਮ੍ਰਿਤਸਰ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਜਦ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਸਰਪੰਚ ਦੇ ਨਾਲ ਵੀ ਜਿਹੜੀ ਗੱਲਬਾਤ ਹੁੰਦੀ ਹੈ ਤਾਂ ਉਹਨਾਂ ਕਹਿੰਦੇ ਕਿ ਇਹ ਬਜ਼ੁਰਗ ਜੋੜਾ ਲੰਗਰ ਦੀ ਸੇਵਾ ਕਰਕੇ ਆਪਣੇ ਘਰ ਪਰਤ ਰਹੇ ਸੀ ਕਿ ਕੋ ਜਣ ਪਛਾਤੇ ਰੋਕਾ ਵੱਲੋਂ ਗੋਲੀ ਚੁਲਾ ਦਿੱਤੀ ਜਾਂਦੀ ਹੈ ਜਿਸ ਦੇ ਚਲਦੇ ਇੱਕ ਬਜ਼ੁਰਗ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਜਦ ਕਿ ਬਜ਼ੁਰਗ ਮਹਿਲਾ ਜਿਹੜੀ ਜ਼ਖਮੀ ਹੈ ਜੋ ਕਿ ਹਸਪਤਾਲ ਦੇ ਵਿੱਚ ਭਰਤੀ ਹੈ ਉਧਰ ਮੌਕੇ ਤੇ ਚਾ ਚ ਕਰਨ ਪਹੁੰਚੀ ਪੁਲਸ ਦਾ ਕਹਿਣਾ ਹੈ ਕਿ ਰਾਤ ਗੋਲੀ ਚੱਲੀ ਸੀ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਗਈਆਂ ਨੇ ਤੇ ਬਹੁਤ ਛੇਤੀ ਹੀ ਦੋਸ਼ੀਆਂ ਨੂੰ ਕਾਬੂ ਕੀਤਾ ਜਾਵੇਗਾ ਪੁਲਿਸ ਚੱਲੀ ਹੈ ਇੱਕ ਬਜ਼ੁਰਗ ਦੀ ਮੌਤ ਹੋ ਗਈ ਹੈ ਤੇ ਲੇਡੀ ਜਿੱਤ ਜਿੰਨੂੰ ਅੰਮ੍ਰਿਤਸਰ ਰਿਪੋਰਟ ਕੀਤਾ ਗਿਆ ਕੀ ਹੈ ਸਾਰਾ ਮਾਮਲਾ ਹਾਂਜੀ ਉਹ ਜਿਹੜੀ ਗੋਲੀ ਚੱਲੀ ਆ ਜਿਹਦੇ ਵਿੱਚ ਇੱਕ ਦੀ ਡੈਥ ਹੋ ਗਈ ਆ ਉਹਦੇ ਮਿਸ ਜਿਹੜੇ ਉਹ ਹਸਪੀਟਲ ਐਡਮਿਟ ਆ ਇਹ ਐਫ ਆਈ ਆਰ ਦਰਜ ਹੋ ਗਈ ਹੈ ਬਾਕੀ ਤਫ਼ਤੀਸ਼ ਜਿਹੜੀ ਚੱਲ ਰਹੀ ਹੈ ਜੋ ਵੀ ਬੰਦੇ ਹੋਣਗੇ ਉਹਨਾਂ ਤੇ ਜ਼ਰੂਰ ਜਿਹੜਾ ਵਾ ਰੈਸਟੋਰੈਂਟਾਂ ਦੀ ਭਾਈ ਚੋਗੀ ਸ਼ੌਕੀਲੀ ਲੱਗਦਾ ਕਿ ਕੀ ਹੋ ਸਕਦਾ ਦੇਖੋ ਪਿੰਡਾਂ ਦਾ ਹੈਗਾ ਵਾ ਮੈਟਰ ਜੋ ਵੀ ਹੈਗਾ ਹੋ ਸਕਦਾ ਜ਼ਮੀਨ ਦਾ ਵੀ ਮੈਟਰ ਹੋ ਸਕਦਾ ਉਹਦੇ ਕਰਕੇ ਪ੍ਰੋਬਲਮ ਆਈ ਆ ਮੈਂ ਸੁਖੰਤਾ ਸਿੰਘ ਹਾਂ ਥੈਂਕ ਯੂ ਤੇ ਕਾਰ ਸੋਹਣ ਸਿੰਘ ਬਧਾਲਾ ਜੀ ਉਹਨਾਂ ਦੀ ਰਤੀ ਘੋੜੀਆਂ ਇਹਨਾਂ ਵੱਡੀਆਂ ਸਾਡਾ ਬੰਦੇ ਦੇ ਦੇਖੀ ਸਾਥ ਹੀ ਗਿਆ ਤੇ ਬਹੁਤ ਮਾੜੀ ਗੱਲ ਹੋਈ ਆ ਵਾਕ ਇਹਨਾਂ ਦੇ ਇੱਕ ਬੇਟਾ ਉਹ ਵੈਰ ਪਰਵਾਸਾ ਦੀਂ ਤਾਜ ਕਾਲੇ ਉੱਥੇ ਆਇਆ ਬਈ ਇੱਕ ਬੇਟੀ ਉਹ ਵੀ ਆਈ ਹੈ ਇਹ ਵਾਖੀ ਕਾ ਇਹ ਵਾਸਾ ਸਵੇਰੇ 9 ਵਜੇ ਦੇ ਕਰੀਬ ਸਮਾਂ ਆਏਗਾ ਤੇ ਇਹਦਾ ਸੇਵਾ ਕਰਕੇ ਨਾਲੇ ਲੰਗਰ ਲੱਗਦਾ ਭੱਠੇ ਦੇ ਬੜਾ ਉੱਥੇ 1000 ਸਾਧਰੇ ਚ ਬੰਨ੍ਹਵੇ ਚ ਉਥੋਂ ਆਉਂਦੇ ਸਵੇਰੇ ਸੇਵਾ ਉੱਤੇ ਕਰਨਦੇ ਦੋਵੇਂ ਜੀ ਉਹ ਸ਼ਾਮੀ 9:00 ਵਜੇ ਤੱਕ ਰਹੇ ਆ ਤੇ ਉਹਦੇ ਰਸਤੇ ਤੂੰ ਵੇਖੋ ਇਥੇ ਬੁਰਲਾ ਮੋੜ ਪਹਿਲਾ ਮੋੜ ਜਣਾਉਂਦਾ ਨਾ ਉੱਥੇ ਮੋਟਰ ਆ ਕੇ ਕਹਿਦੀ ਦੰਬੀਲੇ ਗਿਰ ਉਥੇ ਉਹ ਪਹਿਲੋ ਖੁਰੋ ਤੇ ਤਾਗ ਲਾ ਗਏ ਜਦੋਂ ਘਾਇਰ ਨੋਇਦ ਕਰੀ ਉਹਨਾਂ ਨੇ ਡਾਕੀਰ ਉਥੇ ਗੋਰੀਆਂ ਮਾਤੀਆਂ ਤੇ ਆ ਭੱਜ ਗਿਆ ਕਣਕਿਸ ਵਿੱਚੋਂ ਕੋਣ ਆ ਉਹ ਕਿਉਂ ਇਹ ਰੋਪਾ ਮਾਤਮਾ ਜਾਂਦਾ ਉਹ ਟੇ ਮੋਕਰੇ ਤੇ ਗੋਲ ਲੱਗ ਜਾਗੇ ਨਹੀਂ ਇਹ ਵੀ ਪਿੰਡ ਆਇ ਤੇ ਪਈ ਪਿੰਡੋਂ ਬਾਹਰ ਹੁੰਦਾ ਰਹੇ ਮਤਲਬ ਇਹ ਤੋਂ ਉਹਨਾਂ ਦੇ ਵੀ ਵਾਈਫ ਦਾ ਸਕਦੀ ਜੰਨੇ ਗੋਰੀ ਗੋਲੀਆਂ ਵੱਜੀਆਂ ਉਹਨਾਂ ਹਰਸਰ ਲੱਗੇ ਤੇ ਉਹਨਾਂ ਤੇ ਪਈ ਰਹੀਆਂ ਸੀ ਬਟਾਲੀਆਂ ਹੀ ਜਦੋਂ ਹੀ ਗਏ ਆ ਉਹਦੋਂ ਰੈਫਰ ਕਰਤਾ ਸੀ ਮਸਰ ਉਹਦੀ ਬੇਟੀ ਫੇ ਲੈ ਆਗੇ ਤਾਲ ਮੈਂ ਮਾਰੀ ਉਹਨਾਂ ਦਾ ਤੇ ਉਦੋਂ ਬਾਅਦ ਕਿਹੋਂ ਪਤਾ ਉਹ ਬਾਅਦ ਕਿੱਥੇ ਖੜਿਆ ਮਸਰ ਪ੍ਰਾ ਉਹਨਾਂ ਦਾ ਦਾਸ ਮਸਰ ਲੱਗਦਾ ਨਾ ਆਂਦਾ ਕੋਈ ਇਹ ਪਰਮਾਤਮਾ ਜਾਣਦਾ ਚਾਹੇ ਉਹਨਾਂ ਦੀ ਵਾਈਫ ਜਾਂਦੀ ਕੋਈ ਨਾਲ ਸੀ ਬਿਲਕੁਲ ਮਗਰ ਬੀਟੀ ਮੁਰਦਾ ਮੈਂ ਦਿਨ ਤੇ ਨਰੋਂ ਜਾ ਅੱਜ ਅੱਜ ਮੋਕੇ ਤੋਂ ਫੜੇ ਪੁਲਿਸ ਨੇ ਸਾਡੇ ਹੁੰਦੇ ਆ ਤੇ ਉਹ ਤੋਂ ਵੱਧ ਜੀ ਕੋਈ ਸਟਰੀਟ ਕੋਵੇ ਦਾ ਵਕੀਲ ਨੂੰ ਸਾਡਾ ਭਾਈ ਬਿਵਾਰੀ ਮੇਰੀ ਹੋਣੀ ਕੋ ਮੈਨੂੰ ਨਾ ਧਮਕੀ ਮਿਹੜੀ ਪੈ ਲੂੰ ਬਾਹਰ ਦੇ ਵਿਦੇਸ਼ੀ ਨੰਬਰ ਦਊ ਰਿਸੀਵਰ ਨੰਬਰ ਇਹ ਪੂਰਾ ਕਾਰਨ ਇਹ ਹੈ ਵੀ ਸਾਡੇ ਮੇਰੀ ਮੈਂ ਬਣਿਆ 15 10 26 ਨੂੰ ਸਪੰਜ ਇਹ ਤੋਂ ਪਹਿਲਾਂ ਜਿਹੜੀ ਧਰਮ ਲੰਗੀ ਆ ਨਾ ਸਾਡੇ ਪਿੰਡ 1 ਕਰੋੜ ਦੇ ਕਰੀਬ ਘਫਲਾ ਹੋਇਆ ਵਾ ਗਰਾਂਡ ਚ ਇਹ ਕਿਹਾ ਹੀ ਬੋਤਮੇ ਬੇਤਲ ਮਿੰਤਰਾ ਨਹੀਂ ਮਿਲੀ ਮੈਂ ਉਹਦੀ ਲਿਖਤੀ ਸ਼ਿਕਾਇਤ ਕੀਤੀ ਆ ਵੀਡੀਓ ਬਟਾਲਾ ਨੂੰ ਡੀਡੀਪੀ ਨੂੰ ਡੀਡੀਪੀ ਕਦਾਫਰ ਨੂੰ ਐਡিসি ਡੀ ਕਦਾਫਰ ਨੂੰ ਪਿੰਡੂ ਕਾਸ ਤੇ ਪੰਚਾਇਤ ਮੰਤਰੀ ਕੈਬਨਟ ਪੰਜਾਬ ਨੂੰ ਮੁੱਖ ਮੰਤਰੀ ਉਹ ਇਨਕੁਆਰੀ ਮੈਂ ਕਰਾਉਣ ਵਾਸਤੇ ਖਾਸਾ ਕੀਤੀ ਹੈ ਉਹ ਤੋਂ ਬਾਅਦ ਵਿੱਚ ਵਿਦੇਸ਼ੀ ਨੰਬਰ ਜਿਹੜੀ ਰਿਲੀਜ਼ ਹੋਣਾ ਮਰਿਆ ਮੇਰੇ ਕੋਲ ਨੰਬਰ ਪੀਕ ਰਿਕਾਰਡਿੰਗ ਹੋ ਗਈ ਆ ਉਹ ਤੇ ਮੈਂ ਤੁਹਾਨੂੰ ਕਹੀ ਮੇਰੀ ਵੀ ਤੂੰ ਕੋਈ ਜਾਜ ਨਹੀਂ ਕਰਵਣੀ ਕੋਈ ਪਿਛਲੇ ਵਿਕਾਸ ਦਾ ਪੇਂਟ ਕੋਈ ਨਹੀਂ ਕਰਨਾ ਤੇ ਨਿਰਦੇਸ਼ ਨੂੰ ਗਭੀਰ ਤਰੀਜ਼ ਭੁਗਤਨੇ ਵੈਰਗੇ ਇਹ ਮੈਂ ਨਿਰਦੇਸ਼ ਦਾ ਸਾਥੀ ਸੀ ਤੇ ਉਹਦੀ ਮੈਂ ਲਿਖਤੀ ਸ਼ਿਕਾਇਤ ਕਰਕੇ ਅਪੀਲ ਦਿੱਤੀ ਹੈ ਬਟਾੜੇ ਉਹ ਮਾਰਕੋ ਦੇ ਖਾਸ ਤੇ ਸੀਐਸਟਾਫ ਦਾ ਨਾਮ ਮੜੀ ਭਟਾੜਾ ਜਿਹੜਾ ਉਹਨਾਂ ਕੋਲ ਪਈ ਹੈ ਉਹਨੇ ਰਿਕਾਰਡਿੰਗ ਭੇਜੀ ਹੈ ਮੈਂ ਲਿਖਤੀ ਵੀ ਦਿੱਤਾ ਹੈ ਕੋਈ ਹੋਰ ਜੇ ਕਾਰਨ ਹੋ ਸਕਦਾ ਕੋਈ ਹੋਰ ਵਾਰੀ ਵਿੱਚ ਤਾਂ ਕਿ ਮੈਨੂੰ ਮਿਲੀ ਮੇਰੇ ਕੋਲ ਰਿਕਾਰਡਿੰਗ ਕਰਕੇ ਸੁਣਾ ਦਿੰਦਾ ਤੁਹਾਨੂੰ ਫੋਨ ਚ ਹੈ ਜੀ ਤੇ ਪਹਿਲੀ ਵਾਰ ਮੈਂ ਕਾਰਡ ਨਹੀਂ ਕੀਤੀ ਜੋ ਦੋਰੇ ਦੇ ਦਿੱਤਾ ਉਹ ਗਿਰ ਵੀ ਮੈਂ ਕਾਰਡ ਨਹੀਂ ਕੀਤੀ ਤੇ ਇਹ ਮੇਰੇ ਨਾਲ ਹਰ ਤਾਂ ਜਾਂਦਾ ਜਿਹੜੇ ਐਸਪੀ ਅੰਦਰ ਕ ਉਹ ਦਲੀਵੇਂ ਨਾਲ ਗਿਆ ਵਾ ਬਾਅਦ ਚ ਸੀਐਸਟਾਪ ਤੋਂ ਗਏ ਆ ਦਲੇਵੜੀ ਬਟਾਲਾ ਉਹ ਉਹ ਨੂੰ ਨਾਲ ਗਿਆ ਮੇਰੇ ਇਹ ਕਹਨ ਨਿਕੋਸਾ ਦਾ ਬੀਜ ਵੀ ਵੈਰੀ ਗਾਰੰਟੀ ਜਿਹੜਾ ਪੈਸੇ ਖਾਦੇ ਕਰੋੜ ਦਾ ਤੇ ਲੱਗ ਜਾ ਕਪਲਾ ਕੀਤਾ ਵਾ ਮਨਨ ਕੇਵਲ ਜੀ ਸਨ ਜਿਹੜਾ ਜਿਹੜੀ ਗੋੜੀ ਲੱਗੀ ਕੋਈ ਜੀ ਲੱਗਦੀ ਮੇਰਾ ਭਰਾ ਹੈ ਕੀ ਕੀ ਕਾਰਨ ਲੱਗਦਾ ਕੋਈ ਕਹਿ ਨਹੀਂ ਸਕਦੇ ਰਾਤ ਦੇ ਸਮੇਂ 8:00 ਵਜੇ ਨਾ ਆਉਂਦੇ ਉੱਥੇ ਸੇਵਾ ਕਰਦੇ ਵੱਡੇ ਤੋਂ ਇੱਧਰ ਨੂੰ ਆਏ ਤੇ ਗੋੜੀ ਚਲਾਤੀ ਰਸਤੇ ਮੋੜ ਦੇ ਉੱਤੇ ਹਾਂਜੀ ਕੋਈ ਲਾਕਡਾਊਨ ਲੱਗਦਾ ਕਿਸ ਗੱਲ ਦੇ ਬੋਲ ਹਾਂ ਜੀ ਕੋਈ ਕਹਿ ਨਹੀਂ ਸਕਦੇ ਮੈਂ ਵੀ ਬਾਅਦ ਵਟਾਲੇ ਰਹਿੰਦਾ ਜੀ ਮੈਂ ਇੱਥੇ ਰਹਿੰਦਾ ਨਹੀਂਗਾ ਇਹ ਗੁਰੂ ਕਲੇ ਰਹਿੰਦੇ ਸੀ ਨਾ ਜਦੋਂ ਕਲੇ ਰਹਿੰਦੇ ਬਿਟਾਲੇ ਹਾਂ ਜੀ